ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਛੋਟਾ ਵੀਰ ਰਜਿੰਦਰ ਬਰਾੜ ਤੇ ਦੋਸਤੋ ਇਹ ਖਬਰ ਸਾਨੂੰ The kapil sharma show ਦੇ ਵੱਲੋਂ ਆ ਰਹੀ ਹੈ। ਜੇਕਰ ਤੁਹਾਨੂੰ The kapil sharma show ਦੇਖਣਾ ਪਸੰਦ ਆ ਤਾਂ ਤੁਹਾਡੇ ਲਈ ਖੁਸ਼ਖਬਰੀ ਹੈ ਕਿ ਚੰਦਨ ਪ੍ਰਭਾਕਰ ਚੰਦੂ ਚਾਏ ਵਾਲਾ The kapil sharma show ਦੇ ਵਿੱਚ ਵਾਪਸੀ ਕਰ ਚੁੱਕੇ ਆ। ਇਸ ਤੋਂ ਇਲਾਵਾ ਆਪਾਂ ਜਾਣਦੇ ਹਾਂ ਕਿ ਕਪਿਲ ਸ਼ਰਮਾ ਕਾਫੀ ਜ਼ਿਆਦਾ ਪਰੇਸ਼ਾਨ ਸੀ ਉਹਨਾਂ ਦੀ ਟੀਮ ਦਾ ਚਲੇ ਜਾਣ ਤੋਂ ਬਾਅਦ, ਸੁਨੀਲ ਗਰੋਵਰ, ਅਲੀ ਅਸਗਰ ਦੇ ਜਾਣ ਤੋਂ ਬਾਅਦ, ਤੇ ਉਹਨਾਂ ਨੇ ਹੁਣ ਭਾਰਤੀ ਸਿੰਘ ਨੂੰ ਵੀ ਆਪਣੇ ਸ਼ੋਅ ਦੇ ਵਿੱਚ ਲੈਣ ਦਾ ਫੈਸਲਾ ਕੀਤਾ। ਭਾਰਤੀ ਸਿੰਘ ਨੇ ਦੱਸਿਆ ਕਿ ਉਹਨਾਂ ਦੀ ਕਪਿਲ ਸ਼ਰਮਾ ਸ਼ੋਅ ਦੀ ਟੀਮ ਦੇ ਨਾਲ ਇੱਕ ਮੀਟਿੰਗ ਹੋਈ ਹੈ ਤੇ ਉਹਨਾਂ ਦੇ ਕਰੈਕਟਰ ਨੂੰ ਲੈ ਕੇ ਬਾਤਚੀਤ ਹੋਈ ਆ। ਆਪਾਂ ਨੂੰ ਕਪਿਲ ਸ਼ਰਮਾ ਸ਼ੋਅ ਦੇ ਵਿੱਚ ਜਲਦੀ ਹੀ ਚੰਦਨ ਪ੍ਰਭਾਕਰ ਤੇ ਭਾਰਤੀ ਸਿੰਘ ਦੇਖਣ ਨੂੰ ਮਿਲ ਸਕਦੇ ਆ। ਚੰਦਨ ਪ੍ਰਭਾਕਰ ਨੇ ਤਾਂ ਇੱਕ ਉਹਨਾਂ ਦੇ ਨਾਲ ਐਪੀਸੋਡ ਸ਼ੂਟ ਵੀ ਕਰ ਲਿਆ। ਸੋ ਕਪਿਲ ਸ਼ਰਮਾ ਦੇ ਲਈ ਸਭ ਕੁਝ ਇੱਕ ਮਹੀਨੇ ਦੇ ਅੰਦਰ ਅੰਦਰ ਹੀ ਠੀਕ ਹੁੰਦਾ ਦਿਖਾਈ ਦੇ ਰਿਹਾ, ਕਿਉਂਕਿ ਆਪਾਂ ਦੇਖ ਰਹੇ ਸੀਗੇ ਇੱਕ ਮਹੀਨੇ ਤੋਂ ਕਪਿਲ ਸ਼ਰਮਾ ਦਾ ਜਿਹੜਾ ਸਭ ਕੁਝ ਬਿਖਰਦਾ ਹੋਇਆ ਦਿਖਾਈ ਦੇ ਰਿਹਾ ਸੀ, ਕਿਉਂਕਿ ਉਹਨਾਂ ਦੇ ਸ਼ੋਅ ਦੀ ਰੈਂਕਿੰਗ ਇੱਕ ਨੰਬਰ ਤੋਂ ਸਿੱਧੀ ਪੰਦਰਾਂ ਨੰਬਰ ਤੇ ਚਲੀ ਗਈ ਸੀ। ਹੁਣ ਉਹ ਫਿਰ ਟੌਪ ਪੰਜ ਦੇ ਵਿੱਚ ਪਹੁੰਚ ਚੁੱਕੇ ਆ। ਸੋ ਆਪਾਂ ਤਾਂ ਕਪਿਲ ਸ਼ਰਮਾ ਨੂੰ ਇਹੀ ਕਵਾਂਗੇ, ਬੈਸਟ ਆਫ ਲੱਕ ਬ੍ਰਦਰ, ਇਸੇ ਤਰ੍ਹਾਂ ਲੋਕਾਂ ਨੂੰ ਹਸਾਉਂਦੇ ਰਹੋ, ਤੁਹਾਡਾ ਸ਼ੋਅ ਇਸੇ ਤਰ੍ਹਾਂ ਤਰੱਕੀਆਂ ਕਰਦਾ ਰਹੇ ਤੇ ਲੋਕਾਂ ਦੇ ਘਰਾਂ ਦੇ ਵਿੱਚ ਖੁਸ਼ੀਆਂ ਵਰਤਾਉਂਦਾ ਰਹੇ। So thank you so much ਦੋਸਤੋ ਵੀਡੀਓ ਵਾਚ ਕਰਨ ਦੇ ਲਈ। ਇਸ ਤੋਂ ਇਲਾਵਾ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰੋ ਤੇ ਹੋਰ ਵੀਡੀਓਜ਼ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। Thank you so much.